ਹੁਣ ਜਿਵੇਂ ਗੋਪੀ ਫਰੰਦੀਪੁਰੀਆ ਇਹਨਾਂ ਦੇ ਉਸਤਾਦ ਨੇ, ਉਹਨਾਂ ਨੇ ਇੱਥੇ ਹੱਥ ਰੱਖ ਦਿੱਤਾ ਵਾ ਅਤੇ ਏਕਮ ਅੱਜ ਇੱਕ ਵਧੀਆ ਕਬੱਡੀ ਦਾ ਪਲੇਅਰ ਬਣ ਗਿਆ, ਵਧੀਆ ਜਾਫੀ ਬਣ ਗਿਆ ਵਾ।
ਛੋਟੇ ਹੁੰਦੇ ਤੋਂ ਹੀ ਸ਼ੌਂਕ ਸੀ, ਇਹਨਾਂ ਜਾਣਾ ਇੱਥੋਂ ਖੇਡਣ ਮੱਲਣ, ਆਖਣਾ ਸੀ, ਸਾਨੂੰ ਪਤਾ ਵੀ ਨਹੀਂ ਹੁੰਦਾ। ਤੇ ਇਹਨਾਂ ਉੱਥੇ ਜਾਣ ਕੇ ਇਹਨੇ ਬਾਅਦ ਚੋਂ ਨਿੱਕਰਾਂ ਜਿਹੀਆਂ ਧੋਂਦੇ ਹੋਣਾ ਮਿੱਟੀ ਵਾਲੀਆਂ। ਤੇ ਮੈਂ ਆਖਣਾ ਵੀ ਇਹ ਕਿਉਂ ਧੋਣਾ ਵਾ? ਆਂਦਾ ਇਹਨੇ ਕਹਿਣਾ ਵੀ ਨਹੀਂ ਮੈਨੂੰ ਵੀ ਤੂੰ ਮੰਮਾ ਮੇਰੇ ਕੱਪੜੇ ਧੋ, ਆਪ ਹੀ ਧੋਣੇ। ਭਾਜੀ, ਇਹ ਪਹਿਲਾਂ ਸਾਡਾ ਇੱਕ ਹੀ ਕਮਰਾ ਹੁੰਦਾ ਸੀ, ਬਹੁਤ ਔਖਾ ਸੀ ਭਾਜੀ ਸਾਨੂੰ ਰਹਿਣਾ ਸਹਿਣਾ। ਆਹ ਵੇਖੋ, ਮੋਟਰਸਾਈਕਲ ਲਿਆਂਦਾ ਜਿੱਤ ਕੇ, ਉਹ ਵੀ ਨਹੀਂ ਸੀ ਖੁਸ਼ੀ ਸੰਭਾਲੀ ਜਾਂਦੀ ਸਾਡੇ ਕੋਲ। ਵੀ ਬਹੁਤ ਮਾਲਕ ਨੇ ਕਿਰਪਾ ਕੀਤੀ ਸਾਨੂੰ। ਹਜੇ ਵੀ ਭੈਣ ਭਰਾ ਆਂਹਦੇ ਵੀ ਤੁਸੀਂ ਹਜੇ ਤੇ ਸ਼ੁਰੂਆਤਾਂ ਹੀ ਨੇ। ਕਿਉਂਕਿ ਭੈਣਾਂ ਨੂੰ ਇਹੋ ਹੀ ਆਂਦਾ ਸੀ ਵੀ ਮੈਨੂੰ ਨਾ ਬਾਹਰੋਂ ਕੋਈ ਗੱਲ ਨਹੀਂ ਸੁਣਨੀ ਚਾਹੀਦੀ ਤੇ ਲਾਂਭਾ ਨਹੀਂ ਮੈਨੂੰ ਆਉਣਾ ਚਾਹੀਦਾ ਬਸ। ਹੋਰ ਤੁਹਾਨੂੰ ਜਿਸ ਤਰ੍ਹਾਂ ਵੀ ਤੁਸੀਂ ਕਹੋ, ਪੜ੍ਹੋ ਲਿਖੋ, ਜੋ ਮਰਜ਼ੀ ਕਰੋ, ਬਸ ਤੁਹਾਡੇ ਬਾਰੇ ਮੈਨੂੰ ਇਹ ਨਹੀਂ ਸੁਣਨਾ ਚਾਹੀਦਾ ਵੀ ਤੁਹਾਡੀਆਂ ਭੈਣਾਂ ਆਹ ਵਾ। ਬਹੁਤ ਇੱਜ਼ਤ ਰੱਖੀ ਮੇਰੀਆਂ ਧੀਆਂ ਨੇ।
ਜਿਹੜੇ ਕਿ ਉਹਦੇ ਉਸਤਾਦ ਗੋਪੀ ਫਰੰਦੀਪੁਰੀਆ, ਉਹਨਾਂ ਨੇ ਉਹਦੇ ਮੋਢੇ ਤੇ ਹੱਥ ਰੱਖਿਆ ਤੇ ਅੱਜ ਜਿਹੜਾ ਉਹ ਹੀਰਾ ਤਰਾਸ਼ਿਆ ਗਿਆ ਵਾ।
ਜੇ ਮੇਰੀਆਂ ਭੈਣਾਂ ਤੇ ਕਦੀ ਵੀ ਕੋਈ ਗੱਲ ਨਹੀਂ ਸੁਣਨੀ ਚਾਹੀਦੀ ਮੈਨੂੰ। ਡੱਕਦਾ ਵੀ ਆ ਹਮੇਸ਼ਾ ਹਰ ਇੱਕ ਗੱਲ ਤੋਂ, ਜਿਹੜੀ ਮਾੜੀ ਆ, ਚੰਗੀ ਆ, ਚਲੋ ਭੈਣ ਭਰਾ ਕਹਿੰਦੇ ਹੁੰਦੇ ਆ। ਬਾਕੀ ਬਹੁਤ ਪਿਆਰ ਕਰਦੇ ਅਸੀਂ ਆਪਣੇ ਭਰਾ ਨੂੰ, ਕਿਉਂਕਿ ਸਾਡਾ ਇਕਲੌਤਾ ਇੱਕੋ ਇੱਕ ਵੀਰ ਆ।
ਕੀ ਲੱਗਦਾ ਨਹੀਂ ਹੁਣ ਜਦੋਂ ਤੁਹਾਡੀ ਇੰਟਰਵਿਊ ਉਹ ਵੇਖੂਗਾ ਉੱਥੇ ਜਾ ਕੇ ਵੀ ਇੰਟਰਵਿਊ ਕਰ ਲਿੱਤੀ ਹੈ, ਸ਼ਾਇਦ ਕਿਤੇ ਗੁੱਸੇ ਨਾ ਹੋਵੇ ਭੈਣ ਨੂੰ ਜਾਂ ਮੰਮੀ ਨੂੰ ਵੀ ਤੁਸੀਂ ਇੰਟਰਵਿਊ ਕਿਉਂ ਦੇ ਦਿੱਤੀ ਹੈ?
ਨਹੀਂ, ਹਾਂ, ਮਜ਼ਾਕ ਉਡਾਊਗਾ ਕਿ ਤੂੰ ਇੱਦਾਂ ਬੋਲਦੀ, ਤੂੰ ਇੱਦਾਂ।
ਉਸਤਾਦ ਦੇ ਨਾਲ ਕਿੰਨੇ ਕੁ ਲੋਕ ਆਏ ਸੀ ਉਦੋਂ?
ਉਸਤਾਦ ਦੇ ਨਾਲ ਤੇ ਜੋ ਆਏ ਆਏ ਸੀਗੇ, ਉਹਨਾਂ ਨੂੰ ਦੇਖ ਕੇ ਇੱਦਾਂ ਲੱਗਦਾ ਸੀ ਜਿਵੇਂ ਕੋਈ ਐਕਟਰ ਆ ਗਿਆ ਸਾਡੇ ਘਰੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Central Punjab TV ਨਾਲ। ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ ਅੱਜ ਉਸ ਘਰ ਦੀਆਂ, ਜਿਹੜਾ ਕਿ ਕਬੱਡੀ ਦਾ ਬੇਤਾਜ ਬਾਦਸ਼ਾਹ ਗੋਪੀ ਫਰੰਦੀਪੁਰੀਆ ਅਤੇ ਉਸ ਦਾ ਜਿਹੜਾ ਸ਼ਾਗਿਰਦ ਏਕਮ, ਤੁਸੀਂ ਦੇਖ ਸਕਦੇ ਹੋ ਅੱਜ ਕੱਲ੍ਹ ਕਬੱਡੀ ਵਿੱਚ ਉਹਨੇ ਧੂਮ ਮਚਾਈ ਹੋਈ ਆ ਅਤੇ ਅੱਜ ਉਹਨਾਂ ਦੇ ਘਰ ਵਿੱਚ ਆਏ ਆ, ਏਕਮ ਦੇ ਘਰ ਵਿੱਚ ਆਏ ਆ ਤੇ ਏਕਮ ਦੀ ਮਾਤਾ ਜੀ ਸਾਡੇ ਨਾਲ ਹੈ। ਗੱਲਬਾਤ ਵੀ ਕਰਾਂਗੇ, ਏਕਮ ਦੇ ਬਚਪਨ ਬਾਰੇ ਪੁੱਛਾਂਗੇ, ਕਿਸ ਤਰ੍ਹਾਂ ਦਾ ਸੁਭਾਅ ਸੀ ਏਕਮ ਦਾ ਤੇ ਕਿੰਨੀ ਕੁ ਮਿਹਨਤ ਕਰਨੀ ਪਈ ਏਕਮ ਨੂੰ। ਆਓ ਗੱਲਬਾਤ ਕਰਦੇ ਹਾਂ ਉਹਨਾਂ ਦੀ ਮਾਤਾ ਜੀ ਨਾਲ। ਤੁਹਾਡਾ ਕੀ ਨਾਂ ਆ? ਦਰਸ਼ਕਾਂ ਨੂੰ ਸਾਂਝਾ ਕਰ।
ਹਾਂਜੀ, ਸੰਦੀਪ ਕੌਰ।
ਸੰਦੀਪ ਕੌਰ।
ਹਾਂਜੀ, ਡੈਡੀ ਦਾ ਨਾਂ ਸੁਖਦੇਵ ਸਿੰਘ ਜੀ।
ਠੀਕ ਹੈ। ਹਾਂਜੀ। ਤੇ ਮੈਨੂੰ ਇਹ ਦੱਸੋ ਵੀ ਏਕਮ ਦਾ ਜਿਹੜਾ ਪੂਰਾ ਨਾਂ ਆ, ਉਹ ਕੀ ਹੈਗਾ ਵਾ? ਛੋਟਾ ਨਾਂ ਏਕਮ ਆ, ਅਸਲ 'ਚ ਜਿਹੜੇ ਕਬੱਡੀ ਉਹਨੂੰ ਲੋਕ ਪਿਆਰ ਕਰਦੇ ਨੇ ਕਬੱਡੀ ਜਗਤ ਵਿੱਚ, ਉਹਨਾਂ ਨੂੰ ਪੂਰਾ ਨਾਂ ਨਹੀਂ ਪਤਾ, ਅਸਲ ਨਾਂ ਕੀ ਹੈ ਇਹਦਾ?
ਅਜੇਪਾਲ ਸਿੰਘ ਜੀ।
ਅਜੇਪਾਲ ਸਿੰਘ।
ਹਾਂਜੀ, ਅਜੇਪਾਲ ਸਿੰਘ ਜੀ ਉਹਦਾ ਨਾਂ।
ਤੇ ਮੈਨੂੰ ਇਹ ਦੱਸੋ ਵੀ ਕਬੱਡੀ ਦੀ ਗੱਲ ਕਰੀਏ, ਕਬੱਡੀ ਵਿੱਚ ਕਿਸ ਤਰ੍ਹਾਂ ਆਉਣਾ ਹੋਇਆ, ਕਬੱਡੀ 'ਚ ਕਿਸ ਤਰ੍ਹਾਂ ਸਬੱਬ ਬਣਿਆ ਏਕਮ ਦਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿੰਨੀ ਕੁ ਮਿਹਨਤ ਕਰਨੀ ਪਈ ਇਸ ਚੀਜ਼ ਨੂੰ ਲੈ ਕੇ, ਤੇ ਪੜ੍ਹਾਈ ਦੀ ਗੱਲ ਕਰੀਏ, ਪੜ੍ਹਾਈ ਕਿੱਥੋਂ ਤੱਕ ਕੀਤੀ ਇਹਨੇ?
ਹਾਂ, ਪੜ੍ਹਾਈ ਵੀ ਇਹਨੇ ਬਹੁਤ ਕੀਤੀ ਆ, ਪਲੱਸ 2 ਤੀਕਰ ਭਾਜੀ ਕੀਤੀ ਆ। ਤੇ ਇੱਕ ਮੈਨੂੰ ਕਬੱਡੀ ਦਾ ਸ਼ੁਰੂ ਤੋਂ ਸ਼ੌਂਕ ਜੀ।
ਛੋਟੇ ਹੁੰਦੇ ਤੋਂ ਹੀ ਸ਼ੌਂਕ ਸੀ ਇਹਨਾਂ ਜਾਣਾ ਇੱਥੋਂ ਖੇਡਣ ਮੱਲਣ, ਆਖਣਾ ਸੀ, ਸਾਨੂੰ ਪਤਾ ਵੀ ਨਹੀਂ ਹੁੰਦਾ। ਤੇ ਇਹਨਾਂ ਉੱਥੇ ਜਾਣ ਕੇ ਇਹਨੇ ਬਾਅਦ ਚੋਂ ਨਿੱਕਰਾਂ ਜਿਹੀਆਂ ਧੋਂਦੇ ਹੋਣਾ ਮਿੱਟੀ ਵਾਲੀਆਂ। ਤੇ ਮੈਂ ਆਖਣਾ ਵੀ ਇਹ ਕਿਉਂ ਧੋਣਾ ਵਾ? ਆਂਦਾ ਮੈਂ ਇਹਨੇ ਕਹਿਣਾ ਵੀ ਨਹੀਂ ਮੈਨੂੰ ਵੀ ਤੂੰ ਮੰਮਾ ਮੇਰੇ ਕੱਪੜੇ ਧੋ, ਆਪ ਹੀ ਧੋਣੇ। ਤੇ ਫਿਰ ਇਹਨੂੰ ਮੈਨੂੰ ਪਤਾ ਲੱਗਾ ਵੀ ਇਹ ਕਬੱਡੀ ਉੱਥੇ ਖੇਡਦਾ ਵਾ ਕਾਵੇ ਸਰਕਾਰਾਂ ਦੇ।
ਤੇ ਮੈਨੂੰ ਇਸ ਤੋਂ ਵੀ ਗੱਲ ਕਰੀਏ ਪਰਿਵਾਰ ਦੀ, ਪਰਿਵਾਰ ਵਿੱਚ ਕਿੰਨੇ ਜੀ ਨੇ, ਕਿੰਨੀਆਂ ਭੈਣਾਂ ਦਾ ਜਿਹੜਾ ਏਕਮ ਇਕੱਲਾ ਭਰਾ ਆ?
ਇਹ ਪੰਜ ਭੈਣਾਂ ਦਾ ਵੀਰ ਜੋ 1.25 ਲੱਖ।
1.25 ਲੱਖ।
ਹਾਂਜੀ।
ਕਿੰਨੇ ਕੁ ਅਰਦਾਸ ਬੇਨਤੀ ਕਰਕੇ, ਕਿੰਨੇ ਕੁ ਮੱਥੇ ਟੇਕ ਕੇ ਉਹ ਸੱਚੇ ਪਾਤਸ਼ਾਹ ਕੋਲ ਏਕਮ ਨੂੰ ਮੰਗਿਆ ਸੀ ਤੁਸੀਂ?
ਬਹੁਤ ਅਰਦਾਸਾਂ ਕੀਤੀਆਂ। ਤਿੰਨਾਂ ਭੈਣਾਂ ਤੋਂ ਇਹ ਵੱਡਾ, ਛੋਟਾ ਜੋ, ਤੇ ਦੋ ਭੈਣਾਂ ਤੋਂ ਵੱਡਾ।
ਤੇ ਮੈਨੂੰ ਇਹ ਦੱਸੋ ਵੀ ਘਰ ਦੇ ਹਾਲਾਤ ਕੀ ਨੇ, ਉਹਨਾਂ ਦੇ ਜਿਹੜੇ ਪਿਤਾ ਜੀ ਨੇ ਉਹ ਕੀ ਕੰਮ ਕਰਦੇ ਨੇ ਤੇ ਘਰ 'ਚ ਕਿਸ ਤਰ੍ਹਾਂ ਦੇ ਹਾਲਾਤ ਸੀ? ਅੱਜ ਅਸੀਂ ਦੇਖਿਆ ਅੱਜ ਲੈਂਟਰਾਂ ਵਾਲੇ ਕਮਰੇ ਪਏ ਹੋਏ ਸੀ, ਪਹਿਲੋਂ ਕੀ ਹਾਲਾਤ ਸੀ ਜਦੋਂ ਇਹ ਪਰਿਵਾਰ ਛੋਟੇ ਸੀ ਬੱਚੇ? ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਹਾਂਜੀ ਭਾਜੀ, ਇਹ ਪਹਿਲਾਂ ਸਾਡਾ ਇੱਕ ਹੀ ਕਮਰਾ ਹੁੰਦਾ ਸੀ। ਬਹੁਤ ਔਖਾ ਸੀ ਭਾਜੀ ਸਾਨੂੰ ਰਹਿਣਾ ਸਹਿਣਾ ਵੀ, ਕਿਉਂਕਿ ਰਿਸ਼ਤੇਦਾਰ ਵੀ ਆਉਂਦੇ ਸੀ ਤੇ ਭੈਣਾਂ ਵੀ ਪੰਜ ਹੀ, ਤੁਹਾਨੂੰ ਪਤਾ ਫਿਰ ਬੇਟੀਆਂ ਵੀ ਇੱਦਾਂ ਵੀ ਇਹ ਸਾਰਿਆਂ ਨੇ ਇੱਕੋ ਥਾਂ ਹੀ ਬਹਿਣਾ ਖਲੋਣਾ, ਬਹੁਤ ਔਖਾ ਸੀ। ਫਿਰ ਇੱਦਾਂ ਹੀ ਹੌਲੀ ਹੌਲੀ ਮਾਲਕ ਦੀ ਕਿਰਪਾ ਹੋਈ। ਕੁਛ ਇਹਨਾਂ ਨੇ ਆਪ ਨਾਲ ਡਹਿ ਪਿਆ ਵੀਰ ਆਪਣੇ ਪਾਪਾ ਦੇ ਨਾਲ ਕੰਮ ਕਰਨ।
ਕੀ ਕੰਮ ਕਰਦਾ ਏਕਮ?
ਏਕਮ ਡਹਿ ਪਿਆ ਸੀ ਨਾਲ ਡੈਡੀ ਦੇ ਆਪਣੇ ਤੇ ਬਾਹਰ ਜਾਣ ਦਿਹਾੜੀ।
ਦਿਹਾੜੀ ਜਾਂਦਾ ਹੈ।
ਹਾਂ, ਦਿਹਾੜੀ ਜਾਂਦਾ ਸੀ।
ਮੈਨੂੰ ਦੱਸੋ ਵੀ ਕਿੰਨੇ ਕੁ ਭੈਣ ਜੀ ਗਰੀਬੀ ਦੇ ਹਾਲਾਤ, ਕਿੰਨੇ ਕੁ ਮਾੜਾ ਸਮਾਂ, ਕਿੰਨਾ ਕੁ ਦੌਰ ਦੇਖਿਆ? ਕਿਉਂਕਿ ਜਿਵੇਂ ਪੰਜ ਭੈਣਾਂ ਸੀ, ਚੌਥਾ ਏਕਮ, ਛੇ ਜਣੇ ਸੀ ਤੇ ਦੋ ਜੀ ਤੁਸੀਂ ਹੋਗੇ, 8-10 ਜਣੇ ਇੱਕੋ ਕਮਰੇ 'ਚ ਰਹਿਣਾ। ਰੋਜੀ ਰੋਟੀ ਦੀ ਗੱਲ ਕਰੀ, ਹਾਂ, ਦਾਦੀ ਵੀ ਨਾਲ ਰਹਿੰਦੇ ਨੇ। ਇੰਨੇ ਜੀ ਜੋ ਘਰ ਦੇ ਇੱਕੋ ਕਮਰੇ 'ਚ ਰਹਿੰਦੇ ਸੀ, ਰੋਟੀ ਪਾਣੀ ਦੀ ਕਿੰਨੀ ਕੁ ਮੁਸ਼ਕਲ ਆਉਂਦੀ ਸੀ, ਕਿੰਨੇ ਕੁ ਮਾੜੇ ਹਾਲਾਤਾਂ ਵਿੱਚ ਉਹਨਾਂ ਨੂੰ ਲੰਘਣਾ ਪਿਆ?
ਬਹੁਤ ਜ਼ਿਆਦੇ। ਹਿਸਾਬ ਨਾਲ ਦਿਨੇ ਖਾ ਲਈ ਦੀ, ਸ਼ਾਮਾਂ ਦਾ ਫਿਕਰ ਹੁੰਦਾ ਸੀ ਭਾਜੀ। ਸ਼ਾਮਾਂ ਨੂੰ ਖਾ ਲਈ ਦੀ, ਦਿਨ ਦਾ ਫਿਕਰ ਹੁੰਦਾ ਸੀ ਵੀ ਹੁਣ ਉਹਨਾਂ ਕਹਿਣਾ ਕੋਈ ਗੱਲ ਨਹੀਂ, ਜੇ ਕੰਮ ਮਿਲੂਗਾ, ਫੇਰਾ ਮਿਲੂਗਾ, ਕੋਈ ਗੱਲ ਨਹੀਂ, ਮੈਂ ਲੈ ਆਊਂ, ਤੁਸੀਂ ਇੰਨੀ ਚਿੰਤਾ ਨਾ ਕਰੋ, ਪਾਪਾ ਇਹਦੇ ਨੇ ਕਹਿਣਾ।
ਜੇ ਗੱਲ ਕਰੀ ਏਕਮ ਦੀ, ਏਕਮ ਨੇ ਕਿੰਨੀ ਕੁ ਪੜ੍ਹਾਈ ਕਿੱਥੋਂ ਤੱਕ ਕੀਤੀ ਆ, ਕਿਹੜੇ ਸਕੂਲ 'ਚ ਕੀਤੀ ਆ? ਤੇ ਜੇ ਗੱਲ ਕਰੀਏ ਵੀ ਦਿਹਾੜੀ ਜਾਂਦਾ ਰਿਹਾ ਵਾ, ਕਿਹੜੀ ਕਿਹੜੀ ਦਿਹਾੜੀ ਜਾਂਦਾ ਰਿਹਾ, ਕਿੰਨੀ ਕੁ ਮਿਹਨਤ ਕਰਦਾ ਰਿਹਾ ਤੁਹਾਡੇ ਵਾਸਤੇ?
ਬਹੁਤ ਕਰਦਾ ਰਿਹਾ ਮਿਹਨਤ। ਪਹਿਲਾਂ ਪ੍ਰਾਈਵੇਟ ਪੜ੍ਹਿਆ ਪੰਜ ਕਲਾਸਾਂ, ਬਾਅਦ 'ਚੋਂ ਅਸੀਂ ਸਰਕਾਰੀ ਸਕੂਲ ਪਾ ਤਾ ਏਕਮ ਨੂੰ। ਫਿਰ ਉੱਥੇ ਇਹਨੇ ਕੀਤੀ ਪੂਰੀ ਪੜ੍ਹਾਈ ਆਪਣੀ। ਹਾਂ, ਕੁਛ ਬੋਰਡ ਸਕੂਲ ਨਹੀਂ ਉੱਥੇ ਕੀਤੀ ਆ, ਕੁਛ ਇੱਥੇ ਪਿੰਡ ਹੀ ਫਤਾਹਪੁਰ 'ਚ ਕੀਤੀ ਆ।
ਤੇ ਮੈਨੂੰ ਦੱਸੋ ਵੀ ਜਦੋਂ ਏਕਮ ਕਬੱਡੀ ਖੇਡਦਾ ਹੁੰਦਾ ਸੀ, ਕਦੀ ਤੁਸੀਂ ਉਹਨੂੰ ਰੋਕਿਆ ਟੋਕਿਆ ਹੋਊਗਾ, ਕਦੀ ਗੁੱਸੇ ਕੀਤਾ ਹੋਊਗਾ ਵੀ ਤੂੰ ਇਹ ਕਿਹੜੇ ਕੰਮ ਵੜ ਗਿਆ, ਪੜ੍ਹ ਲਿਖ, ਸ਼ਾਇਦ ਕੋਈ ਵੱਡਾ ਅਫਸਰ ਬਣ ਜਾਏਗਾ, ਪੜ੍ਹਾਈ ਕਰ, ਕਦੀ ਇਸ ਤਰ੍ਹਾਂ ਹੋਇਆ ਤੁਹਾਡੇ ਨਾਲ ਕਦੀ?
ਨਹੀਂ ਜੀ, ਨਹੀਂ, ਨਹੀਂ ਸਰ, ਕਦੀ ਨਹੀਂ ਕੀਤੀ ਇੱਦਾਂ ਗੱਲ। ਕਦੀ ਨਹੀਂ ਆਖਿਆ ਅਸੀਂ। ਇਹੀ ਇਹਨੇ ਕਹਿੰਦੇ ਹੁੰਦੇ, ਇਹਦਾ ਡੈਡੀ ਕਹਿੰਦਾ ਹੁੰਦਾ ਵੀ ਤੂੰ ਫੌਜ 'ਚ ਭਰਤੀ ਜ਼ਰੂਰ ਹੋਣਾ।
ਫੌਜ ਸੁਪਨਾ ਸੀ ਪਾਪਾ।
ਹਾਂ, ਉਹਦਾ ਸੁਪਨਾ ਇਹੀ ਸੀ ਕਿ ਫੌਜ 'ਚ ਜ਼ਰੂਰ ਭਰਤੀ ਹੋਣਾ ਪੁੱਤ। ਪਰ ਬਹੁਤ ਕੋਸ਼ਿਸ਼ ਕੀਤੀ ਉਹਨੇ, ਇਹ ਨਹੀਂ ਵੀ ਨਹੀਂ ਕੀਤੀ।
ਭਰਤੀਆਂ ਵੇਖੀਆਂ?
ਭਰਤੀਆਂ ਵੇਖੀਆਂ, ਦੋ ਤਿੰਨ ਵੇਖੀਆਂ ਜੇ, ਪਰ ਨਹੀਂ ਗੱਲ ਬਣੀ ਭਾਜੀ।
ਫਿਰ ਹਾਰ ਕੇ ਉਹ ਇੱਧਰ ਆਂਦਾ, ਮੈਂ ਫੇਰ ਕਿਹਾ, ਮੈਂ ਕਿਹਾ ਹੁਣ ਵੇਖਣੀ ਨਹੀਂ ਭਰਤੀ। ਆਂਦਾ ਨਹੀਂ ਮੰਮੀ, ਇਹੋ ਵਾਰੀ, ਹੁਣ ਬਸ ਵੇਖ ਲਈ ਜਿਹੜੀ ਵੇਖ ਲਈ।
ਤੇ ਮੈਨੂੰ ਇਸ ਵੀ ਹੁਣ ਜਿਵੇਂ ਗੋਪੀ ਫਰੰਦੀਪੁਰੀਆ ਇਹਨਾਂ ਦੇ ਉਸਤਾਦ ਨੇ, ਉਹਨਾਂ ਨੇ ਇੱਥੇ ਹੱਥ ਰੱਖ ਦਿੱਤਾ ਵਾ ਅਤੇ ਏਕਮ ਅੱਜ ਇੱਕ ਵਧੀਆ ਕਬੱਡੀ ਦਾ ਪਲੇਅਰ ਬਣ ਗਿਆ, ਵਧੀਆ ਜਾਫੀ ਬਣ ਗਿਆ ਵਾ। ਹੁਣ ਦੂਰ ਦੂਰ ਤੱਕ ਨਾਂ ਹੁੰਦਾ ਵੀ ਇਹ ਸ਼ਾਗਿਰਦ ਜਿਹੜਾ ਵਾ ਗੋਪੀ ਫਰੰਦੀਪੁਰੀ ਦਾ ਵਾ।
ਹਾਂਜੀ,
ਕਿੰਨਾ ਕੁ ਚੰਗਾ ਲੱਗਦਾ ਹੁਣ, ਕਿੰਨਾ ਕੁ ਮਾਨ ਸਨਮਾਨ ਮਿਲਦਾ ਵਾ ਜਦੋਂ ਲੋਕ ਇੰਨਾ ਪਿਆਰ ਕਰਦੇ ਨੇ ਏਕਮ ਨੂੰ, ਏਕਮ ਦੇ ਪਰਿਵਾਰ ਨੂੰ, ਕਹਿੰਦੇ ਵੀ ਏਕਮ ਦਾ ਘਰ ਆ ਜਾਂ ਏਕਮ ਦਾ ਪਰਿਵਾਰ ਜਾ ਰਿਹਾ, ਕਿੰਨਾ ਕੁ ਚੰਗਾ ਲੱਗਦਾ ਤੁਹਾਨੂੰ?
ਬਹੁਤ ਜ਼ਿਆਦਾ। ਕੋਈ ਸਾਨੂੰ ਨਾ ਪੁੱਛਣ ਵਾਲੀ ਗੱਲ ਹੀ ਨਹੀਂ ਸਰ। ਬਹੁਤ ਸਾਰੇ ਵਾਧੂ ਇੱਜ਼ਤ ਕਰਦੇ, ਬਾਹਰ ਅੰਦਰ ਲੰਘਦੇ ਆਉਂਦਿਆਂ ਜਾਂਦਿਆਂ ਸਾਰੇ ਭੈਣ ਭਰਾ ਬੜੀ ਇੱਜ਼ਤ ਕਰਦੇ ਆ। ਪੁੱਤ ਵੀ ਜਿਹੜੇ ਸਾਡੇ ਵਾਧੂ ਇੱਜ਼ਤ ਕਰਦੇ ਨੇ, ਜਿਹੜੇ ਸਾਡੇ ਵੀ ਵੀਰ ਦੇ ਨਾਲ ਏਕਮ ਦੇ ਨਾਲ ਰਹਿੰਦੇ ਆ, ਹੁਣ ਵੀ ਪੂਰੀ ਸਪੋਰਟ ਦਿੰਦੇ ਸਾਨੂੰ।
ਜਦੋਂ ਏਕਮ ਪਹਿਲੀ ਵਾਰੀ ਕੱਪ ਜਿੱਤ ਕੇ ਆਇਆ ਸੀ, ਉਦੋਂ ਤੁਹਾਡੇ ਚਿਹਰੇ 'ਤੇ ਕਿੰਨੀ ਖੁਸ਼ੀ ਸੀ?
ਹਾਂ
ਹੋਰ ਕੀ ਇਨਾਮ ਲੈ ਕੇ ਆਇਆ ਸੀ ਉਦੋਂ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਸੀ?
ਹਾਂਜੀ, ਬਹੁਤ ਬਹੁਤ। ਆਹ ਵੇਖੋ ਮੋਟਰਸਾਈਕਲ ਲਿਆਂਦਾ ਜਿੱਤ ਕੇ, ਉਹ ਵੀ ਨਹੀਂ ਖੁਸ਼ੀ ਸੰਭਾਲੀ ਜਾਂਦੀ ਸਾਡੇ ਕੋਲ ਵੀ ਬਹੁਤ ਮਾਲਕ ਨੇ ਕਿਰਪਾ ਕੀਤੀ ਸਾਨੂੰ। ਹਜੇ ਵੀ ਭੈਣ ਭਰਾ ਆਂਦੇ ਵੀ ਤੁਸੀਂ ਹਜੇ ਤੱਕ ਸ਼ੁਰੂਆਤਾਂ ਹੀ ਨੇ।
ਸਹੀ ਗੱਲ ਹੈ।
ਹਾਂ, ਅਜੇ ਤਾਂ ਸ਼ੁਰੂਆਤਾਂ ਹੀ ਆ, ਉਹਦੀ ਦੇਣ ਦਾ ਅਸੀਂ ਕੋਈ ਮੁੱਲ ਨਹੀਂ ਦੇ ਸਕਦੇ ਮਾਲਕ ਦੇ।
ਕਦੀ ਸੋਚਿਆ ਸੀ ਵੀ ਘਰ 'ਚ, ਜਿਸ ਘਰ 'ਚ ਕਦੀ ਸਾਈਕਲ ਨਹੀਂ ਸੀ ਲਿਆਂਦਾ, ਕਦੀ ਸੋਚਿਆ ਨਹੀਂ ਸੀ ਵੀ ਸਾਈਕਲ ਲਵਾਂਗੇ, ਉਸ ਘਰ ਵਿੱਚ ਮੋਟਰਸਾਈਕਲ, ਸੋਨਾ ਜਾਂ ਇੰਨਾ ਪੈਸਿਆਂ ਦਾ ਮਾਨ ਸਨਮਾਨ ਮਿਲਣ ਲੱਗ ਪਿਆ? ਕਦੀ ਸੋਚਿਆ ਸੀ ਮਾਂ ਪਿਓ ਨੇ ਵੀ ਇੰਨਾ ਸਾਡੇ ਪੁੱਤ ਨੂੰ ਇੰਨੀ ਤਰੱਕੀ ਹੋਊਗੀ ਸਾਡੇ ਪੁੱਤ ਦੀ?
ਨਾ ਸਰ, ਕਦੀ ਨਹੀਂ ਸੀ ਸੋਚਿਆ ਸੀ। ਹੁਣ ਸਾਨੂੰ ਪਤਾ ਲੱਗ ਗਿਆ ਵੀ ਹੁਣ ਸਾਡਾ ਬੇਟਾ ਵੀ ਬਹੁਤ ਤਰੱਕੀਆਂ 'ਚ ਮਾਲਕ ਨੇ ਕਰ ਦਿੱਤਾ। ਸਾਰੇ ਵੀ ਭੈਣ ਭਰਾ ਵੀ ਸਾਰੇ ਕਹਿੰਦੇ ਆ ਵੀ ਇਹ ਬਹੁਤ ਮਾਲਕ ਦੀ ਕਿਰਪਾ ਹੋ ਗਈ ਇਹਦੇ 'ਤੇ। ਹਾਂ,
ਤੇ ਮੈਨੂੰ ਇਸ ਬਚਪਨ ਦੀ ਗੱਲ ਸੁਣਾਓ ਕਿ ਜਿਵੇਂ ਪੰਜ ਭੈਣਾਂ ਦਾ, ਇਕੱਲਾ ਇਕੱਲਾ ਭਰਾ ਵਾ, ਛੇਵਾਂ, ਠੀਕ ਹੈ, ਕੋਈ ਬਚਪਨ 'ਚ ਭੈਣਾਂ ਨਾਲ ਲੜਦਾ ਹੋਊਗਾ, ਸੁਭਾਅ ਕਿਸ ਤਰ੍ਹਾਂ ਦਾ ਸੀ ਏਕਮ ਦਾ? ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿੰਨਾ ਕੁ ਭੈਣਾਂ ਨੂੰ ਪਿਆਰ ਕਰਦਾ ਸੀ ਇਹ?
ਸੁਭਾਅ ਬਹੁਤ ਇਹਦਾ ਇਹ ਹੈ, ਪਿਆਰ ਵੀ ਬਹੁਤ ਕਰਦਾ ਸੀ ਤੇ ਪਰ ਭੈਣਾਂ ਦੇ ਨਾਲ ਲੜਦਾ ਵੀ ਬਹੁਤ ਸੀ, ਕਿਉਂਕਿ ਭੈਣਾਂ ਨੂੰ ਇਹੋ ਹੀ ਆਂਦਾ ਸੀ ਵੀ ਮੈਨੂੰ ਨਾ ਬਾਹਰੋਂ ਕੋਈ ਗੱਲ ਨਹੀਂ ਸੁਣਨੀ ਚਾਹੀਦੀ ਤੇ ਲਾਂਭਾ ਨਹੀਂ ਮੈਨੂੰ ਆਉਣਾ ਚਾਹੀਦਾ, ਬਸ ਹੋਰ ਤੁਹਾਨੂੰ ਜਿਸ ਤਰ੍ਹਾਂ ਵੀ ਤੁਸੀਂ ਕਹੋ, ਪੜ੍ਹੋ ਲਿਖੋ, ਜੋ ਮਰਜ਼ੀ ਕਰੋ, ਬਸ ਤੁਹਾਡੇ ਬਾਰੇ ਮੈਨੂੰ ਇਹ ਨਹੀਂ ਸੁਣਨਾ ਚਾਹੀਦਾ ਵੀ ਤੁਹਾਡੀਆਂ ਭੈਣਾਂ ਆਪ ਆ।
ਹਾਂ, ਲੜਦਾ ਵੀ, ਹਾਂ, ਲਾਂਭਾ ਨਾ ਜੇ ਕੋਈ। ਹਾਂ, ਬਿਲਕੁਲ।
ਬਹੁਤ ਇੱਜ਼ਤ ਰੱਖੀ ਮੇਰੀਆਂ ਧੀਆਂ ਨੇ।
ਤੇ ਮੈਨੂੰ ਇਸ ਭੈਣ ਜੀ, ਅਸੀਂ ਦੇਖਿਆ ਕਹਿੰਦੇ ਕਬੱਡੀ ਜਿਹੜੀ ਖਿਡਾਰੀ ਕਬੱਡੀ ਕਰਦਾ ਵਾ, ਉਹਦੇ ਵਾਸਤੇ ਖੁਰਾਕ ਦੀ ਬੜੀ ਲੋੜ ਪੈਂਦੀ ਆ, ਕਹਿੰਦੇ ਬਦਾਮ ਵਗੈਰਾ, ਦੇਸੀ ਘਿਓ ਖਾਣੇ ਪੈਂਦੇ ਆ। ਅਸੀਂ ਦੇਖਿਆ ਜਿਵੇਂ ਘਰ ਦੇ ਹਾਲਾਤ ਮਾੜੇ ਨੇ, ਜਿਵੇਂ ਤੁਸੀਂ ਕਿਹਾ ਸੀ ਇੱਕੋ ਕਮਰਾ ਸਾਡੇ ਕੋਲ ਹੁੰਦਾ ਸੀ, ਫਿਰ ਖੁਰਾਕ ਦਾ ਕਿਸ ਤਰ੍ਹਾਂ ਇੰਤਜ਼ਾਮ ਕਰਦੇ ਸੀ ਇਹਦੇ ਵਾਸਤੇ?
ਹਾਂਜੀ, ਖੁਰਾਕ ਇਹਨੇ ਏਕਮ ਨੇ ਆਪ ਹੀ ਵਿਚਾਰੇ ਨੇ ਕੀਤੀ ਆ। ਅਸੀਂ ਤਾਂ ਬਸ ਚਾਹ ਦਾ ਦਿੰਦੇ ਹਾਂ ਇਹਨੂੰ, ਚਾਹ ਤੋਂ ਬਗੈਰ ਰਹਿੰਦਾ ਨਹੀਂ ਉਹ, ਭਾਵੇਂ ਇੰਨੀ ਪੀਵੇ ਸਰ ਹੱਲੇ ਵੀ।
ਅੱਛਾ, ਚਾਹ ਦਾ ਬਹੁਤ ਸ਼ੌਕੀਨ ਹੈ।
ਹਾਂ, ਚਾਹ ਦਾ ਬਹੁਤ ਸ਼ੌਕੀਨ ਆ। ਮੰਮਾ ਮੇਰਾ ਮੈਚ ਦਾ ਟਾਈਮ ਹੋ ਗਿਆ, ਛੇਤੀ ਚਾਹ ਧਰ।
ਹਾਂ
ਫਿਰ ਸਿਲੰਡਰ ਦੀ ਚਾਹ ਨਹੀਂ ਪੀਂਦਾ।
ਹਾਂ
ਫਿਰ ਇਹਨੇ ਕਹਿਣਾ ਮੈਨੂੰ ਚਾਹੇ ਦੂਜੇ ਚੁੱਲ੍ਹੇ 'ਤੇ ਬਣਾ ਕੇ। ਮੈਂ ਕਹਿਣਾ ਪੁੱਤ ਮੈਂ ਬਸ ਧੁੱਪ ਬੜੀ ਲੱਗੀ, ਖਲੋ ਜਾ, ਠਹਿਰ ਜਾ।
ਹਾਂ,
ਕੋਠੇ 'ਤੇ ਇੱਥੇ ਅੱਗ ਨਹੀਂ ਬਾਲਦੇ ਅਸੀਂ ਵੀ ਕਮਰੇ ਕਾਲੇ ਹੁੰਦੇ ਹੁੰਦੇ।
ਅੱਛਾ, ਕਾਲੇ ਹੋ ਜਾਂਦੇ, ਬਿਲਕੁਲ।
ਹਾਂ, ਚੱਲ ਤੂੰ ਬਣਾ ਕੇ ਲਿਆ ਛੇਤੀ ਆ। ਫਿਰ ਮੈਂ ਬਣਾਉਣੀ ਜ਼ਰੂਰ ਇਹਦੇ ਵਾਸਤੇ। ਹੁਣ ਮੈਂ ਇੱਕ ਦਿਨ ਦਈ ਹਾਂ ਚਾਹ ਬਣਾਈ, ਇੱਦਾਂ ਲਾਗੇ ਸਵਖਤੇ ਡਹਿ ਪਈ ਵਰਤਰਾ ਮਾਣ ਕਰਨ। ਮੇਰਾ ਮੁੰਡਾ ਤੇ ਚਾਹ ਤੋਂ ਬਗੈਰ ਰਹਿੰਦਾ ਨਹੀਂ ਹੁੰਦਾ। ਹੁਣ ਆਂਦਾ ਨਹੀਂ ਮੰਮੀ ਇੱਥੇ ਵਾਧੂ ਕੁਛ।
ਬਹੁਤ ਕੁਛ ਹੈ ਇੱਥੇ।
ਤੇ ਭੈਣ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਸੋਚਿਆ ਸੀ ਵੀ ਜਿੱਥੇ ਕਦੀ ਪੜ੍ਹਾਈ ਵਿੱਚ ਕਦੀ ਇੱਕ ਟਰੋਫੀ ਜਾਂ ਕਦੀ ਮੈਡਲ ਤੱਕ ਨਹੀਂ ਲਿਆਂਦਾ ਸੀ ਏਕਮ ਨੇ, ਅੱਜ ਕਬੱਡੀ ਦੇ ਵਿੱਚ ਐਡੇ ਐਡੇ ਆਪ ਤੋਂ ਵੱਡੇ ਵੱਡੇ ਕੱਪ ਲਿਆਂਦੇ ਨੇ, ਮਾਂ ਬਾਪ ਨੂੰ ਕਿੰਨੀ ਖੁਸ਼ੀ ਹੁੰਦੀ ਹੈ, ਭੈਣਾਂ ਨੂੰ ਕਿੰਨੀ ਖੁਸ਼ੀ ਹੁੰਦੀ ਹੈ ਇਸ ਚੀਜ਼ ਨਾਲ?
ਬਹੁਤ ਜ਼ਿਆਦਾ। ਭੈਣਾਂ ਦੀ ਵੀ ਨਹੀਂ ਖੁਸ਼ੀ ਸੰਭਾਲੀ ਜਾਂਦੀ ਤੇ ਨਾ ਹੀ ਸਾਡੇ ਕੋਲ ਸਾਰੇ ਰਿਸ਼ਤੇਦਾਰਾਂ ਦੀ ਵੀ ਨਹੀਂ ਸੰਭਾਲੀ ਜਾਂਦੀ। ਬਹੁਤ ਜ਼ਿਆਦਾ ਆ। ਆਹ ਵੀ ਬੈੱਡ ਵੀ ਗਿਫਟ ਕੀਤੇ।
ਵਾਹ ਜੀ ਵਾਹ।
ਹਾਂ, ਇਹ ਵੀ ਗਿਫਟ ਵੀਰ ਦੇ ਕੇ ਗਿਆ ਇੱਥੋਂ, ਛੇਹਰਟੇ ਦਾ ਖਣੀ ਵੀਰ। ਹਾਂ, ਜਿਹੜਾ ਦੇ ਕੇ ਗਿਆ।
ਠੀਕ ਹੈ।
ਹਾਂ।
ਤੁਸੀਂ ਦੇਖ ਸਕਦੇ ਹੋ ਵੀ ਏਕਮ ਦੇ ਮਾਤਾ ਸੰਦੀਪ ਕੌਰ, ਉਹਨਾਂ ਦੇ ਚਿਹਰੇ ਤੇ ਬਹੁਤ ਖੁਸ਼ੀ ਆ। ਕਹਿੰਦੇ ਪ੍ਰਮਾਤਮਾ ਹਰ ਕਿਸੇ ਨੂੰ ਏਕਮ ਵਰਗਾ ਪੁੱਤ ਦੇਵੇ ਤੇ ਉਹਨਾਂ ਨੂੰ, ਭੈਣਾਂ ਨੂੰ ਖਾਸ ਕਰਕੇ, ਪੰਜਾਂ ਭੈਣਾਂ ਦਾ ਇਕੱਲਾ ਭਰਾ ਵਾ, 1.25 ਲੱਖ ਭਰਾ ਵਾ, ਤੇ ਕਹਿੰਦੇ ਵੀ ਪੰਜਾਂ ਭੈਣਾਂ ਨੂੰ ਅਜਿਹਾ ਹਰ ਕੋਈ ਭਰਾ ਮਿਲੇ ਏਕਮ ਵਰਗਾ, ਜਿਹੜਾ ਕਿ ਇੰਨਾ ਪਿਆਰ ਕਰਦਾ ਆਪਣੀ ਭੈਣਾਂ ਨੂੰ। ਤੇ ਮਾਂ-ਬਾਪ ਦਾ ਵੀ ਚਿਹਰੇ ਤੇ ਬਹੁਤ ਖੁਸ਼ੀ ਆ ਵੀ ਸਾਡੇ ਵਾਸਤੇ ਸਾਡਾ ਪੁੱਤ ਹੀਰਾ ਵਾ, ਕਿਉਂਕਿ ਗਰੀਬੀ ਵਿੱਚੋਂ ਕੱਢਿਆ ਏਕਮ ਨੇ ਆਪਣੇ ਪਰਿਵਾਰ ਨੂੰ। ਪਿਤਾ ਜਿਹੜੇ ਕਿ ਰੇਹੜਾ ਚਲਾ ਕੇ ਮਿਹਨਤ ਮਜ਼ਦੂਰੀ ਕਰਦੇ ਸੀ, ਏਕਮ ਉਹਨਾਂ ਦੇ ਨਾਲ ਜਾ ਕੇ ਖੇਤਾਂ ਵਿੱਚ ਕੰਮ ਕਰਦਾ ਸੀ, 200-300 ਰੁਪਏ ਦਿਹਾੜੀ ਲੈਂਦਾ ਸੀ, ਪਰ ਮਿਹਨਤ ਸ਼ੁਰੂ ਤੋਂ ਕਰਦਾ ਸੀ ਅਤੇ ਕਬੱਡੀ ਦਾ ਬਹੁਤ ਸ਼ੌਂਕ ਸੀ ਬਚਪਨ ਵਿੱਚ। ਕਹਿੰਦੇ ਸਾਰੀ ਉਮਰ ਉਹਨੇ ਜਿਹੜਾ ਆਪਣਾ ਬਚਪਨ ਆ ਕਬੱਡੀ ਵਿੱਚ ਹੀ ਜਿਹੜਾ ਲੰਘਾ ਤਾ, ਬਹੁਤ ਮਿਹਨਤ ਕਰਦਾ ਸੀ। ਅਤੇ ਫਿਰ ਜਿਹੜੇ ਕਿ ਉਹਦੇ ਉਸਤਾਦ ਗੋਪੀ ਫਰੰਦੀਪੁਰੀਆ, ਉਹਨਾਂ ਨੇ ਉਹਦੇ ਮੋਢੇ 'ਤੇ ਹੱਥ ਰੱਖਿਆ ਤੇ ਅੱਜ ਜਿਹੜਾ ਉਹ ਹੀਰਾ ਤਰਾਸ਼ਿਆ ਗਿਆ ਵਾ। ਇਸ ਕਰਕੇ ਅੱਜ ਨਿਊਜ਼ੀਲੈਂਡ ਦੀ ਧਰਤੀ 'ਤੇ ਜਿਹੜਾ ਕਿ ਏਕਮ ਖੇਡਣ ਵਾਸਤੇ ਗਿਆ ਵਾ। ਅਜੇਪਾਲ ਸਿੰਘ ਨਾਂ ਆ, ਅਜੇਪਾਲ ਸਿੰਘ ਨਾਂ ਆ, ਜੇ ਸ਼ਾਇਦ ਲੋਕਾਂ ਨੂੰ ਨਹੀਂ ਜ਼ਿਆਦਾ ਪਤਾ, ਲੋਕ ਏਕਮ ਦੇ ਨਾਂ ਹੀ ਜਾਣੇ ਜਾਂਦੇ ਨੇ। ਤੇ ਕੀ ਸੁਨੇਹਾ ਕੀ ਦੇਣਾ ਚਾਹੋਗੇ ਉਹਨਾਂ ਦਰਸ਼ਕਾਂ ਨੂੰ ਜਿਹੜੇ ਪਿਆਰ ਕਰਦੇ ਨੇ ਏਕਮ ਨੂੰ, ਜਿਹੜੇ ਇੰਨਾ ਫੈਨ ਨੇ ਏਕਮ ਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਤੁਹਾਨੂੰ ਦੇਖ ਰਹੇ ਨੇ, ਲੱਖਾਂ ਲੋਕ ਜਿਹੜੇ ਦੇਖ ਰਹੇ ਨੇ ਦੇਸਾਂ ਵਿਦੇਸ਼ਾਂ 'ਚ?
ਹਾਂਜੀ।
ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਵੀ ਮਹਾਰਾਜ ਸੱਚਾ ਪਾਤਸ਼ਾਹ ਸਭ ਨੂੰ ਇਹੋ ਜਿਹੇ ਬੱਚੇ ਦੇਵੇ ਮਾਲਕ, ਸਭ ਦੇ ਬੇਟੇ ਇਸ ਤਰ੍ਹਾਂ ਹੀ ਨਿਕਲਣ ਮਾਲਕਾ, ਇੱਦਾਂ ਹੀ ਸਭ ਮਾਵਾਂ ਦੇ ਕਲੇਜੇ ਨੂੰ ਠੰਡ ਪਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਏਕਮ ਦੀ ਮਾਤਾ ਦਾ ਕਹਿਣਾ ਵੀ ਪ੍ਰਮਾਤਮਾ ਹਰ ਕਿਸੇ ਨੂੰ ਏਕਮ ਵਰਗਾ ਪੁੱਤ ਦੇਵੇ, ਕਿਉਂਕਿ ਬਹੁਤ ਨੇਕ ਬੱਚਾ ਵਾ, ਬੜੀ ਗਰੀਬੀ 'ਚ ਉੱਠਿਆ ਵਾ ਤੇ ਕਹਿੰਦੇ ਜਿਹੜਾ ਸੁਭਾਅ ਵੀ ਬੜਾ ਇਹਦਾ ਸ਼ਾਂਤ ਸੁਭਾਅ ਦਾ, ਬੜਾ ਸੰਗਾਊ ਸੁਭਾਅ ਦਾ ਵਾ। ਜਦੋਂ ਕਿਤੋਂ ਬਾਹਰੋਂ ਆਉਂਦਾ ਕਬੱਡੀ ਖੇਡ ਕੇ, ਆਰਾਮ ਦੇ ਨਾਲ, ਕਿਸੇ ਨਾਲ ਬਹੁਤੀ ਗੱਲ ਨਹੀਂ ਕਰਦਾ, ਆਪਣਾ ਅਰਾਮ ਨਾਲ ਘਰੇ ਲੇਟ ਜਾਂਦਾ। ਤੇ ਹੁਣ ਗੱਲਬਾਤ ਕਰਾਂਗੇ ਜਿਹੜੇ ਕਿ ਏਕਮ ਦੀ ਭੈਣ ਆ, ਉਹਨਾਂ ਨਾਲ ਗੱਲ ਕਰਦੇ ਆ, ਸਿਸਟਰ ਨਾਲ, ਕਿਉਂਕਿ ਕਹਿੰਦੇ ਭੈਣ ਭਰਾ ਦਾ ਬੜਾ ਆਪਸ 'ਚ ਪਿਆਰ ਹੁੰਦਾ। ਆਓ ਗੱਲਬਾਤ ਕਰਦੇ ਆ ਭੈਣ ਨਾਲ। ਤੇ ਹੁਣ ਗੱਲਬਾਤ ਕਰਾਂਗੇ ਏਕਮ ਦੀ ਜਿਹੜੀ ਕਿ ਭੈਣ ਹੈ ਰਚਨਾ, ਉਹਨਾਂ ਨਾਲ ਗੱਲਬਾਤ ਕਰਦੇ ਆ, ਪੁੱਛਦੇ ਆ ਵੀ ਭਰਾ ਦੀ ਕਿੰਨੀ ਕੁ ਯਾਦ ਆਉਂਦੀ ਆ, ਵਿਦੇਸ਼ਾਂ ਦੀ ਧਰਤੀ ਤੇ ਗਿਆ ਵਾ, ਕਿਉਂਕਿ ਕਦੀ ਪਹਿਲੋਂ ਨਹੀਂ ਸੀ ਕਿਤੇ ਗਿਆ, ਹੁਣ ਕਬੱਡੀ ਖੇਡ ਕਰਕੇ ਗਿਆ ਵਾ। ਰਚਨਾ ਭੈਣ, ਜੇ ਗੱਲ ਕਰੀਏ, ਤੁਸੀਂ ਏਕਮ ਤੋਂ ਛੋਟੇ ਹੋ, ਕਿੰਨਾ ਛੋਟੇ ਹੋ?
ਮੈਂ ਉਹਦੇ ਤੋਂ ਦੂਸਰੀ ਜਗ੍ਹਾ 'ਤੇ ਛੋਟੀ ਹਾਂ। ਇੱਕ ਮੇਰੀ ਸਿਸਟਰ ਆ ਹੋਰ, ਉਹ ਉਹਦੇ ਤੋਂ ਮੇਰੇ ਤੋਂ ਵੱਡੀ ਆ, ਉਸ ਤੋਂ ਛੋਟੀ ਮੈਂ, ਸਾਰਿਆਂ ਤੋਂ ਛੋਟੀ ਹਾਂ।
ਸਾਰੇ ਛੋਟੀ ਹੈ।
ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਹੁਣ ਭੈਣਾਂ ਨੂੰ ਕਿੰਨਾ ਕੁ ਮਾਣ ਹੁੰਦਾ ਆਪਣੇ ਭਰਾ ਤੇ, ਜਦੋਂ ਇੰਨਾ ਨਾਂ ਕਮਾਇਆ ਭਰਾ ਨੇ, ਇੰਨੀ ਕਬੱਡੀ ਜਗਤ ਵਿੱਚ ਇੰਨਾ ਨਾਂ ਕਮਾ ਲਿਆ, ਲੋਕ ਕਹਿੰਦੇ ਨੇ ਵੀ ਉਹ ਜਾ ਰਹੇ ਨੇ, ਮਾਂ-ਬਾਪ ਜਾ ਰਹੇ ਨੇ ਏਕਮ ਦੇ, ਜਾਂ ਉਹ ਭੈਣ ਜਾ ਰਹੀ ਏਕਮ ਦੀ, ਕਿੰਨਾ ਕੁ ਚੰਗਾ ਲੱਗਦਾ?
ਮੈਂ ਤੇ ਹਮੇਸ਼ਾ ਬੜਾ ਹੀ ਉਹਦੇ 'ਤੇ ਪ੍ਰਾਊਡ ਫੀਲ ਕੀਤਾ, ਕਿਉਂਕਿ ਉਹਨੇ ਜੇ ਆਪਣੀ ਸਟੱਡੀ ਪੂਰੀ ਕੀਤੀ ਤੇ ਚਲੋ ਪੜ੍ਹਨ ਸਾਨੂੰ ਵੀ ਦਿੱਤਾ ਉਹਨੇ, ਕਦੇ ਰੋਕਿਆ ਟੋਕਿਆ ਨਹੀਂ ਆ। ਬਾਕੀ ਚਲੋ ਜੋ ਪੇਰੈਂਟਸ ਦੀ ਹੁੰਦੀ ਆ ਕਿ ਸਾਨੂੰ ਕਦੀ ਕਿ ਆਪਣੇ ਬੱਚੇ ਦਾ ਉਲਾਂਭਾ ਨਾ ਮਿਲੇ। ਉਹ ਤੇ ਉਹਦੇ 'ਚ ਹਮੇਸ਼ਾ ਹੀ ਇਹੋ ਹੀ ਹੁੰਦੀ ਗੱਲ ਕਿ ਜੇ ਮੇਰੀਆਂ ਭੈਣਾਂ ਤੇ ਕਦੀ ਵੀ ਕੋਈ ਗੱਲ ਨਹੀਂ ਸੁਣਨੀ ਚਾਹੀਦੀ ਮੈਨੂੰ। ਡੱਕਦਾ ਵੀ ਆ ਹਮੇਸ਼ਾ ਹਰ ਇੱਕ ਗੱਲ ਤੋਂ, ਜਿਹੜੀ ਮਾੜੀ ਆ ਚੰਗੀ ਆ, ਚਲੋ ਭੈਣ ਭਰਾ ਕਹਿੰਦੇ ਹੁੰਦੇ ਆ। ਬਾਕੀ ਬਹੁਤ ਪਿਆਰ ਕਰਦੇ ਅਸੀਂ ਆਪਣੇ ਭਰਾ ਨੂੰ, ਕਿਉਂਕਿ ਸਾਡਾ ਇਕਲੌਤਾ ਇੱਕੋ ਇੱਕ ਵੀਰ ਆ। ਬਹੁਤ ਪਿਆਰ ਕਰਦੇ ਅਸੀਂ ਉਹਨੂੰ।
ਕਿੰਨੀ ਕੁ ਮਿਹਨਤ ਕਰਦਾ ਸੀ, ਪਿੰਡ ਸਾਂਝਾ ਕਰਦੇ ਹੋ, ਕਿੰਨਾ ਕੁ ਸਵੇਰੇ ਉੱਠ ਕੇ ਰਾਤ ਨੂੰ ਸ਼ਾਮਾਂ ਨੂੰ ਕਿੰਨੀ ਕੁ ਮਿਹਨਤ ਕਰਦਾ ਸੀ ਕਬੱਡੀ ਵਿੱਚ? ਤੇ ਕਦੀ ਤੁਹਾਨੂੰ ਕਹਿੰਦਾ ਹੁੰਦਾ ਸੀ ਵੀ ਮੈਂ ਭੈਣ ਇੱਕ ਨਾਮ ਜ਼ਿੰਦਗੀ 'ਚ ਕਬੱਡੀ 'ਚ ਨਾਂ ਜ਼ਰੂਰ ਕਮਾਉਣਾ ਵਾ, ਕਦੀ ਹੋਈ ਸੀ ਗੱਲ ਬਸ?
ਆਪਣੇ ਦਿਲ ਦੀ ਗੱਲ ਤੇ ਕਦੀ ਕਿਸੇ ਨਾਲ ਸ਼ੇਅਰ ਨਹੀਂ ਕੀਤੀ ਜ਼ਿਆਦਾਤਰ ਉਹਨੇ, ਕਦੀ ਨਹੀਂ। ਤੇ ਬਾਕੀ ਚਲੋ ਸਾਨੂੰ ਇਹ ਪਤਾ ਹੁੰਦਾ ਸੀ ਕਿ ਹੁਣ ਇਹਨੇ ਆਪਣੇ ਕੰਮ ਤੇ ਜਾਣਾ ਵਾ, ਕਿਉਂਕਿ ਇਹ ਜਾਂਦਾ ਹੁੰਦਾ ਸੀਗਾ ਗਰਾਊਂਡ ਵੀ ਡੇਲੀ ਜਾਣਾ, ਮਿਹਨਤ ਲਾਉਣ ਜਾਣਾ ਹੀ ਜਾਣਾ ਇਹਨੇ। ਪਤਾ ਹੁੰਦਾ ਸੀ ਕਿ ਹੁਣ ਇਹਦਾ ਟਾਈਮ ਹੋ ਗਿਆ, ਚੱਲਿਆ ਵਾ। ਹਾਂਜੀ।
ਕੀ ਲੱਗਦਾ ਕਦੀ ਗਰੀਬੀ ਚੋਂ ਇੰਨਾ ਉੱਠ ਕੇ ਜਾਂ ਇੰਨਾ ਨਾਂ ਕਮਾ ਲਿਆ, ਕਿਤੇ ਕਿਤੇ ਉਸਤਾਦ ਦਾ ਵੀ ਕਹਿੰਦੇ ਬੜਾ ਵੱਡਾ ਯੋਗਦਾਨ ਹੁੰਦਾ ਵਾ। ਜੇਕਰ ਗੋਪੀ ਫਰੰਦੀਆਪੁਰੀਆ ਨਾ ਇਹਦੇ ਮੋਢੇ ਤੇ ਹੱਥ ਰੱਖਦਾ, ਇਹਦੇ ਸਿਰ ਤੇ ਹੱਥ ਨਾ ਰੱਖਦਾ, ਤੇ ਸ਼ਾਇਦ ਲੱਗਦਾ ਸੀ ਵੀ ਇੰਨਾ ਉਪਲਬਧੀ ਤੱਕ ਜਾ ਸਕਦਾ ਸੀ?
ਇਹਦੀ ਇੰਨੀ ਵੱਡੀ ਕਾਮਯਾਬੀ 'ਚ ਉਹਨਾਂ ਦਾ ਵੀ ਬਹੁਤ ਵੱਡਾ ਹੱਥ ਹੈ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਇਹਨੂੰ ਇਹੋ ਜਿਹੇ ਘਰ 'ਚੋਂ ਚੁੱਕਿਆ, ਫਿਰ ਇੱਦਾਂ ਦੀ ਲਾਈਫ ਉਹਨੂੰ ਵਿਖਾਈ ਜੋ ਅਸੀਂ ਕਦੀ ਸੋਚੀ ਵੀ ਨਹੀਂ ਸੀ। ਅੱਜ ਉਹ ਏਡੇ ਏਡੇ ਵੱਡੇ ਦੇਸ਼ 'ਚ ਘੁੰਮਣ ਡਿਆ ਵਾ, ਉਹਨਾਂ ਨੇ ਇਹਦੇ ਕਾਬਿਲ ਬਣਾਇਆ ਉਹਨੂੰ।
ਕੀ ਲੱਗਦਾ ਨਹੀਂ ਹੁਣ ਜਦੋਂ ਤੁਹਾਡੀ ਇੰਟਰਵਿਊ ਉਹ ਵੇਖੂਗਾ ਉੱਥੇ ਜਾ ਕੇ ਵੀ ਇੰਟਰਵਿਊ ਕਰ ਲਿੱਤੀ ਹੈ, ਸ਼ਾਇਦ ਕਿਤੇ ਗੁੱਸੇ ਨਾ ਹੋਵੇ ਭੈਣ ਨੂੰ ਜਾਂ ਮੰਮੀ ਨੂੰ ਵੀ ਤੁਸੀਂ ਇੰਟਰਵਿਊ ਕਿਉਂ ਦੇ ਦਿੱਤੀ ਹੈ?
ਨਹੀਂ, ਹਾਂ, ਮਜ਼ਾਕ ਉਡਾਊਗਾ ਕਿ ਤੂੰ ਇੱਦਾਂ ਬੋਲਦੀ, ਤੂੰ ਇੱਦਾਂ। ਬਾਕੀ ਚਲੋ ਵਧੀਆ ਵਾ, ਨਹੀਂ ਬੋਲਦਾ ਨਹੀਂ ਹੁੰਦਾ ਇੱਦਾਂ।
ਠੀਕ ਹੈ।
ਵਧੀਆ ਫੀਲ ਹੋਊਗਾ ਉਹਨੂੰ ਵੀ ਕਿ ਚਲੋ ਘਰ 'ਚੋਂ ਦੱਸੇ ਤਾਂ ਸਹੀ ਕਿ ਸਾਡੇ ਇੱਦਾਂ ਦੇ ਹਾਲਾਤ ਸੀ।
ਬਿਲਕੁਲ, ਬਿਲਕੁਲ।
ਹਾਂਜੀ।
ਕੀ ਲੱਗਦਾ ਨਹੀਂ ਵੀ ਸ਼ਾਇਦ ਨਸ਼ਿਆਂ ਤੋਂ ਬਿਲਕੁਲ ਦੂਰ ਹੈ ਜਿਹੜਾ ਤੁਹਾਡਾ ਭਰਾ ਵਾ? ਇੱਕ ਕਹਿੰਦੇ ਸੀ ਦੇਖਿਆ ਨੌਜਵਾਨ ਪੀੜ੍ਹੀ ਜ਼ਿਆਦਾ ਕਈ ਨਸ਼ੇ ਵੱਲ ਵੜ ਗਈ ਹੈ, ਨਸ਼ੇ ਦਲਦਲ ਵੜ ਗਈ ਆ, ਪਰ ਇਹ ਬੱਚਾ ਗਰੀਬੀ ਤੋਂ ਉੱਠ ਕੇ ਮਿਹਨਤ ਕਰਕੇ ਚੰਗਾ ਮੁਕਾਮ ਹਾਸਲ ਕਰ ਲਿਆ। ਅੱਜ ਜਿੱਥੇ ਪਰਿਵਾਰ ਨੂੰ ਮਾਣ ਆ, ਭੈਣਾਂ ਨੂੰ ਮਾਣ ਆ, ਇਲਾਕਾ ਨਿਵਾਸੀਆਂ ਨੂੰ ਮਾਣ ਆ, ਸਾਰਿਆਂ ਨੂੰ ਮਾਣ ਏਕਮ ਤੇ ਵੀ ਏਕਮ ਵਧੀਆ ਖਿਡਾਰੀ ਬਣ ਕੇ ਜਿਹੜਾ ਸਾਡੇ ਸਾਹਮਣੇ ਉੱਭਰ ਕੇ ਆਊਗਾ। ਤੇ ਜਦੋਂ ਕਹਿੰਦੇ ਵਾਪਸ ਆਊਗਾ ਨਿਊਜ਼ੀਲੈਂਡ ਤੋਂ, ਕਹਿੰਦੇ ਇਲਾਕਾ ਵਾਲਿਆਂ ਨੇ ਕਿਹਾ ਵੀ ਇਹਦਾ ਮਾਨ ਸਨਮਾਨ ਵੀ ਕੀਤਾ ਜਾਊਗਾ।
ਹਾਂਜੀ, ਸਾਰੇ ਕਹਿੰਦੇ ਆ ਕਿ ਹੁਣ ਜਦੋਂ ਇਹ ਆਇਆ ਬਾਹਰੋਂ ਤੇ ਫਿਰ ਆਪਾਂ ਇਹਦਾ ਮਾਨ ਸਨਮਾਨ ਕਰਨਾ। ਉਹਦੀ ਟਿਕਟ ਹੀ ਆਈ ਸੀਗੀ ਇੱਦਾਂ ਹੀ, ਮਤਲਬ ਸਡਨਲੀ ਆ ਗਈ, ਅਦਰਵਾਈਜ਼ ਨਹੀਂ ਤਾਂ ਸਾਰਿਆਂ ਨੇ ਸੋਚਿਆ ਸੀ ਕਿ ਆਪਾਂ ਇਹਦਾ ਕਰਾਂਗੇ ਵਧੀਆ, ਜਦੋਂ ਇਹਨੇ ਜਾਣਾ ਹੋਊਗਾ ਸਨਮਾਨ ਕਰਾਂਗੇ। ਤੇ ਜਦੋਂ ਪਤਾ ਲੱਗਾ ਤੇ ਫਿਰ ਬਟ ਉਦੋਂ ਵੀ ਸਾਡੇ ਘਰੇ ਪੈਰ ਰੱਖਣ ਨੂੰ ਥਾਂ ਨਹੀਂ ਸੀ। ਅਸੀਂ ਗੋਪੀ ਫਰਿੰਦੀਪੁਰੀ ਨਾਲ ਸੋਚਿਆ ਕਿ ਫੋਟੋ ਖਿਚਵਾਵਾਂਗੇ ਸਾਰੇ। ਅੱਛਾ। ਸਾਡੀ ਇੱਕ ਫੋਟੋ ਨਹੀਂ ਕਲਿੱਕ ਹੋਈ ਉਹਨਾਂ ਨਾਲ। ਤੇ ਬਾਹਰ ਦੇ ਲੋਕੀ ਆਣ ਆਣ ਕੇ ਫੋਟੋਆਂ ਖਿਚਵਾ ਗਏ। ਫਿਰ ਮੰਮੀ ਹੁਣੀ ਕਹਿੰਦੇ, ਕੋਈ ਗੱਲ ਨਹੀਂ, ਆਪਾਂ ਫੇਰ ਬੁਲਾਵਾਂਗੇ ਉਹਨਾਂ ਨੂੰ, ਜਦੋਂ ਆਊਗਾ ਨਾ ਵੀਰਾ, ਫਿਰ ਉਹਨਾਂ ਦਾ welcome ਵੀ ਅਸੀਂ ਕਰਨਾ।
ਕਿੰਨੇ ਕੁ ਵੀਰ ਦੇ ਨਾਲ ਜਾਂ ਉਸਤਾਦ ਦੇ ਨਾਲ ਕਿੰਨੇ ਕੁ ਲੋਕ ਆਏ ਸੀ ਉਦੋਂ?
ਉਸਤਾਦ ਦੇ ਨਾਲ ਤੇ ਜੋ ਆਏ ਆਏ ਸੀਗੇ, ਉਹਨਾਂ ਨੂੰ ਦੇਖ ਕੇ ਇੱਦਾਂ ਲੱਗਦਾ ਸੀ ਜਿਵੇਂ ਕੋਈ ਐਕਟਰ ਆ ਗਿਆ ਸਾਡੇ ਘਰੇ। ਇੰਨੀ ਉਹਨਾਂ ਦੀ ਹਾਂਜੀ।
ਫੈਨ ਫਾਲੋਇੰਗ।
ਫਿਰ ਸਾਰੇ ਜਾਣੇ ਉਹਨਾਂ ਨੂੰ ਵੇਖ ਵੇਖ ਕੇ ਆਈ ਜਾਣ ਕਿ ਅਸੀਂ ਇਹਨਾਂ ਨਾਲ ਫੋਟੋ ਖਿਚਾਉਣੀ, ਫੋਟੋ ਖਿਚਾਉਣੀ ਆ। ਕਾਫੀ ਜਾਣੇ ਆਏ ਸੀਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਭੈਣ ਰਚਨਾ ਦੇ ਨਾਲ, ਜਿਹੜੀ ਕਿ ਏਕਮ ਦੀ ਦੂਸਰੇ ਨੰਬਰ ਤੇ ਭੈਣ ਆ। ਤੁਸੀਂ ਦੇਖਿਆ ਵੀ ਬਹੁਤ ਪਿਆਰ ਕਰਦੀਆਂ ਨੇ ਭੈਣਾਂ ਆਪਣੇ ਭਰਾਵਾਂ ਨੂੰ, ਹਮੇਸ਼ਾ ਪਿਆਰ ਕਰਦੀਆਂ ਨੇ। ਤੇ ਮੈਨੂੰ ਲੱਗਦਾ ਸ਼ਾਇਦ ਭੈਣਾਂ ਦੀਆਂ ਦੁਆਵਾਂ ਵੀ ਜਿਹੜੀਆਂ ਲੱਗੀਆਂ ਨੇ ਏਕਮ ਨੂੰ, ਅੱਜ ਚੰਗਾ ਖਿਡਾਰੀ ਬਣਿਆ ਵਾ, ਵਧੀਆ ਜਾਫੀ ਬਣਿਆ ਵਾ। ਤੇ ਮਾਂ-ਬਾਪ ਦਾ ਹਮੇਸ਼ਾ ਆਸ਼ੀਰਵਾਦ ਵੀ ਆਪਣੇ ਬੱਚੇ ਨੂੰ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਜਿਹੜੇ ਕਬੱਡੀ ਨੂੰ ਪਿਆਰ ਕਰਦੇ ਨੇ ਅਤੇ ਖਾਸ ਕਰਕੇ ਏਕਮ ਨੂੰ ਪਿਆਰ ਕਰਦੇ ਨੇ, ਕਬੱਡੀ ਜਗਤ ਨੂੰ ਪਿਆਰ ਕਰਦੇ ਨੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, ਸੈਂਟਰਲ ਟੀਵੀ ਲਈ ਅੰਮ੍ਰਿਤਸਰ।